ਸਤਿ ਸ਼੍ਰੀ ਅਕਾਲ, ਮੈਂ Simranjot Singh Makkar, ਤੁਸੀਂ ਦੇਖ ਰਹੇ ਹੋ SMTV। ਸਮਾਜ ਗਰਕ ਰਿਹਾ ਹੈ, ਨੌਜਵਾਨ ਪੀੜ੍ਹੀ ਸੰਜੀਦਗੀ ਨੂੰ ਨਹੀਂ ਸਮਝ ਰਹੀ। ਇੱਕ ਮਾਮਲਾ ਤਾਜ਼ਾ ਆਇਆ Uppal Farms ਵਾਲੀ ਇੱਕ ਭੋਲੀ ਭਾਲੀ ਕੁੜੀ ਦਾ, ਜਿਸ ਨੇ ਵਿਆਹ ਕਰਾਉਣਾ ਸੀ ਜਿਸ ਨੌਜਵਾਨ ਨਾਲ, ਉਸਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਹੀ ਉਹਦੀ ਅਸ਼ਲੀਲ ਵੀਡੀਓ ਵਾਇਰਲ ਕੀਤੀ ਤੇ ਫਿਰ ਪੂਰਾ ਸੋਸ਼ਲ ਮੀਡੀਆ ਅੱਜ ਇਹ ਸਵਾਲ ਕਰ ਰਿਹਾ ਕਿ ਇਨਸਾਫ ਕਿਉਂ ਨਹੀਂ ਮਿਲ ਰਿਹਾ। ਕੁੱਤਿਆਂ ਖਾਤਰ ਤਾਂ ਸਾਰਾ ਦੇਸ਼ ਇਕੱਠਾ ਹੋ ਗਿਆ ਕਿ ਕੁੱਤਿਆਂ ਨੂੰ ਸੁਪਰੀਮ ਕੋਰਟ ਨੇ ਕਿਹਾ ਕਿ ਇਹਨਾਂ ਨੂੰ ਸ਼ੈਲਟਰ ਹੋਮ 'ਚ ਲੈ ਜਾਓ, ਤੇ ਡੌਗ ਲਵਰਸ ਆਏ ਕਿ ਅਸੀਂ ਕੁੱਤਿਆਂ ਨੂੰ ਪਿਆਰ ਕਰਦੇ ਹਾਂ, ਇਹਨਾਂ ਨਾਲ ਟਰੀਟ ਨਾ ਠੀਕ ਕਰੋ। ਧੀਆਂ ਦੀ ਵੈਲਿਊ ਨਹੀਂ ਹੈ ਇਸ ਮੁਲਕ ਦੇ ਵਿੱਚ। ਇਸ ਤੇ ਵੱਡਾ ਸਵਾਲ ਹੈ ਕਿ ਇੰਨੀ ਸੰਜੀਦਗੀ ਨਾਲ ਅਸੀਂ ਜ਼ਿੰਦਗੀ 'ਚ ਆਪਦੇ ਰਿਸ਼ਤਿਆਂ ਨੂੰ ਦੇਖਦੇ ਹਾਂ, ਧੀਆਂ ਨੂੰ, ਭੈਣਾਂ ਨੂੰ, ਹਸਬੈਂਡ ਵਾਈਫ ਦਾ ਰਿਸ਼ਤਾ, ਉੱਥੇ ਹੁਣ ਦੀ ਜਨਰੇਸ਼ਨ ਵੀਡੀਓ ਬਣਾਉਣ ਤੋਂ ਬਾਅਦ ਲੀਕ ਕਰਦੀ ਹੈ, ਇਹ ਕਰ ਕੀ ਰਹੀ ਹੈ? ਗੱਲਬਾਤ ਕਰਾਂਗੇ ਉਸੇ ਧੀ ਦੇ ਨਾਲ, ਪੰਜਾਬ ਦੇ ਬਹੁਤ ਕਮਾਲ ਦੇ ਜਰਨਲਿਸਟ, ਬਹੁਤ ਬਡਿੰਗ ਜਰਨਲਿਸਟ, ਜਿਨ੍ਹਾਂ ਨੇ ਵੱਡਾ ਨਾਮ ਕਮਾਇਆ ਔਰ ਅੱਜ ਕੱਲ੍ਹ ਆਪਣਾ ਅਦਾਰਾ ਚਲਾ ਰਹੇ ਹੈ, ਵਿਕਰਮ ਹੋਣਾ ਦੇ ਨਾਲ ਗੱਲਬਾਤ ਕਰਾਂਗੇ। ਵਿਕਰਮ, ਧੰਨਵਾਦ ਤੁਸੀਂ ਸਾਡੇ ਨਾਲ ਗੱਲ ਕਰਨ ਦੇ ਲਈ ਰਾਜ਼ੀ ਹੋਏ।
Thank you Makkar ਭਾਜੀ, thank you so much ਜੀ।
ਮੈਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਬਾਦ ਤੁਹਾਡੇ ਅਦਾਰੇ ਦੇ ਲਈ ਔਰ ਤੁਸੀਂ ਜਿੰਨਾ ਸੋਹਣਾ ਕੰਮ ਕਰ ਰਹੇ ਹੋ, ਤੁਹਾਡੇ ਤੋਂ ਇਹੀ ਉਮੀਦ ਸੀ ਔਰ ਵਾਹਿਗੁਰੂ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ।
ਦਿਲੋਂ ਧੰਨਵਾਦ ਭਾਜੀ, ਤੁਹਾਨੂੰ ਦੇਖ ਵੀ ਰਹੇ ਹਾਂ, ਚੀਜ਼ਾਂ ਸਿੱਖ ਵੀ ਰਹੇ ਹਾਂ। Thank you so much, ਤੁਸੀਂ ਇੰਨਾ ਐਪਰੀਸ਼ੀਏਟ ਕਰਦੇ ਹੋ ਹਮੇਸ਼ਾ, ਹਰ time. Thank you so much.
ਇਸ ਮੈਟਰ ਨੂੰ ਤੁਹਾਡੇ ਜ਼ਰੀਏ ਜਾਣਨਾ ਚਾਹੁੰਦਾ, ਤੁਸੀਂ ਉਸ ਧੀ ਦੀ ਇੰਟਰਵਿਊ ਕੀਤੀ ਹੈ, ਪੂਰਾ ਮੈਟਰ ਕੀ ਹੈ, ਥੋੜਾ ਡਿਟੇਲ 'ਚ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਿਓ।
ਜੀ ਸਿਮਰਨ ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਜਦੋਂ ਦੀਆਂ ਦੇਖ ਰਿਹਾ ਕੁਛ ਇੱਕ ਨਾ ਵੀਡੀਓਜ਼ ਵਾਇਰਲ ਹੋਈਆਂ ਸੋਸ਼ਲ ਮੀਡੀਆ ਤੇ। ਆਪਾਂ ਅਕਸਰ ਦੇਖਦੇ ਹਾਂ ਕਿ ਇੰਸਟਾਗ੍ਰਾਮ ਤੇ ਵੀਡੀਓਜ਼ ਵਾਇਰਲ ਹੋ ਜਾਂਦੀਆਂ, ਕਦੇ ਕਿਸੇ ਕੁੜੀ ਦੀਆਂ, ਕਦੇ ਕਿਸੇ ਮੁੰਡੇ ਦੇ ਨਾਲ, ਕਦੇ ਇਹੋ ਜਿਹੀਆਂ ਆਪੱਤੀਜਨਕ ਕੁਝ ਵੀਡੀਓਜ਼ ਵਾਇਰਲ ਹੋ ਜਾਂਦੀਆਂ। ਉਹ ਬਣਾਉਣ ਵਾਲੇ ਵੀ ਆਪਦੇ ਹੀ ਹੁੰਦੇ ਆ। ਉਹ ਮੈਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਿਹਾ ਸੀਗਾ, ਲੋਕ ਦੇਖ ਰਹੇ ਸੀਗੇ ਕਿ ਕੁੜੀ ਦੀ ਫੁੱਲ ਵੀਡੀਓ ਜਿਹੜੀ ਹੈ, ਜਦੋਂ ਤੁਸੀਂ ਕਮੈਂਟਸ ਦੇਖਦੇ ਹੋ, ਰੀਡ ਕਰਦੇ ਹੋ, ਮੈਨੂੰ ਦੋ ਤਿੰਨ ਕਾਲਸ ਆਈਆਂ ਕਿ ਇਸ ਤਰ੍ਹਾਂ ਕਰਕੇ ਕੁੜੀ ਦਾ ਵੀਡੀਓ ਵਾਇਰਲ ਹੋ ਗਿਆ ਔਰ ਸ਼ਾਇਦ ਉਹਦੇ ਮਾਂ ਪਿਓ ਨੇ, ਉਹਦੇ ਕੁੜੀ ਨੇ ਔਰ ਉਹਦੇ ਫਾਦਰ ਨੇ ਸੁਸਾਈਡ ਕਰ ਲਿਆ। ਮੈਂ ਕਿਹਾ ਇਹੋ ਜਿਹਾ ਕਿਵੇਂ ਹੋਇਆ? ਮਤਲਬ ਦੇਖੀਆਂ ਜਦੋਂ ਚੀਜ਼ਾਂ ਤਾਂ ਪਤਾ ਕਰਿਆ ਕਿ ਕਿੱਥੋਂ ਦੀ ਹੈ ਕੁੜੀ। ਉਸ ਤੋਂ ਬਾਅਦ ਜਦੋਂ ਚੈੱਕ ਕੀਤਾ ਤਾਂ ਕੁੜੀ ਫਿਲੌਰ ਦੇ ਨੇੜੇ ਉਹਨਾਂ ਦਾ ਪਿੰਡ ਹੈ। ਮੱਕੜ ਭਾਜੀ ਨੂੰ
ਮੈਂ ਇਹ ਚਾਹੁੰਦਾ ਵਿਕਰਮ ਕਿ ਆਪਾਂ ਉਹਦੇ ਪਿੰਡ ਬਾਰੇ ਜਾਂ ਉਹਨਾਂ ਦੀ ਆਇਡੈਂਟੀਟੀ ਬਾਰੇ ਕੋਈ ਜ਼ਿਕਰ ਨਾ ਕਰੀਏ, ਸਿਰਫ ਘਟਨਾ ਬਾਰੇ ਆਪਾਂ ਜੇ ਜ਼ਿਕਰ ਕਰ ਸਕੀਏ ਤਾਂ।
ਜੀ, ਬਿਲਕੁਲ। ਤਾਂ ਉਸ ਤੋਂ ਬਾਅਦ ਫਿਰ ਅਪਰੋਚ ਕੀਤਾ ਮੈਂ, ਟਰਾਈ ਕੀਤਾ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹ ਗੱਲਬਾਤ ਕਰਨ ਨੂੰ ਰਾਜੀ ਹੋਏ, ਕਿਉਂਕਿ ਇਹ ਪੂਰਾ ਮਸਲਾ ਬੇਸਿਕਲੀ ਇਹ ਸੀਗਾ ਕਿ ਇੱਕ ਤਾਂ ਕੁੜੀ ਦੀ ਆਇਡੈਂਟੀਟੀ ਤਾਂ ਸਾਰੀ ਰਿਵੀਲ ਹੋਈ ਗਈ ਸੀਗੀ, ਕੁੜੀ ਦਾ ਫੇਸ ਸੀ ਸਾਰਾ ਰਿਵੀਲ ਕਰਤਾ ਮੁੰਡੇ ਨੇ, ਕੁੜੀ ਦੀਆਂ ਫੋਟੋਜ਼ ਜਿਹੜੀਆਂ ਨਿਊਡ ਸੀਗੀਆਂ ਉਹ ਵਾਇਰਲ ਕਰ ਦਿੱਤੀਆਂ। ਔਰ ਇਹਦੇ ਪਿੱਛੇ ਦੀ ਕਹਾਣੀ ਹੈਗੀ ਕੀ ਸੀ, ਉਹ ਜਾਣਨ ਦੀ ਕੋਸ਼ਿਸ਼ ਕੀਤੀ ਤੇ ਨਾਲ ਹੀ ਕਿ ਕੁੜੀ ਬਹੁਤ ਵੱਡੇ ਟਰਾਮਾ ਦੇ ਵਿੱਚ ਆ, ਉਹਨੂੰ ਮਦਦ ਦੀ ਲੋੜ ਸੀਗੀ। ਕਿਉਂਕਿ ਸਭ ਤੋਂ ਵੱਡੀ ਗੱਲ ਇਹ ਵੀ ਸੀ, ਜਦੋਂ ਪੁਲਿਸ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਗਈ, ਪੁਲਿਸ ਨੂੰ ਪੁੱਛਿਆ ਕਿ ਹੋ ਕੀ ਰਿਹਾ, ਐਸਪੀ ਸਾਹਿਬ ਦੇ ਰੀਡਰ ਦੇ ਨਾਲ ਗੱਲ ਜਦੋਂ ਹੋਈ ਤਾਂ ਉਹ ਕਹਿੰਦੇ ਜੀ ਸਾਈਬਰ ਸੈੱਲ ਵਾਲੇ ਜਾਂਚ ਕਰ ਰਹੇ ਹੋ। ਜਿਹੜਾ ਐਕਚੁਅਲ ਜਿਹੜਾ ਤੁਸੀਂ ਤਾਂ ਸੀਨੀਅਰ ਹੋ, ਤੁਸੀਂ ਦੇਖ ਰਹੇ ਹੋ ਕਿ ਪੁਲਿਸ ਦੀ ਪ੍ਰੈਕਟਿਸ ਕਿੱਦਾਂ ਦੀ ਹੁੰਦੀ ਹੈ। ਜਦੋਂ ਕਿਸੇ ਨੂੰ ਲੋਲੀਪੌਪ ਦੇਣਾ ਹੁੰਦਾ ਤਾਂ ਕਹਿੰਦੇ ਜੀ ਹਾਂਜੀ ਸਾਈਬਰ ਵਾਲੇ ਕਰ ਰਹੇ ਆ ਜਾਂ ਜਾਂਚ ਪੜਤਾਲ ਚੱਲ ਰਹੀ ਹੈ ਜੀ। ਇਹਦੇ ਵਿੱਚ ਖੁਦ ਕੁੜੀ ਜਦੋਂ ਗਵਾਹ ਸੀਗੀ, ਪ੍ਰਾਇਮਰੀ ਤੌਰ ਤੇ FIR ਤੱਕ ਰਜਿਸਟਰ ਨਹੀਂ ਕੀਤੀ ਗਈ, ਕੰਪਲੇਂਟ ਬਿਲਕੁਲ ਰਜਿਸਟਰ ਕਰ ਲਈ ਗਈ।
ਹੂੰ ਹੂੰ
ਔਰ ਕੁੜੀ ਨਾਲ ਜਦੋਂ ਗੱਲ ਹੋਈ, ਕੁੜੀ ਕਹਿੰਦੀ ਮੈਨੂੰ ਇੱਥੋਂ ਤੱਕ ਕਿਹਾ ਗਿਆ ਪੁਲਿਸ ਦੇ ਵੱਲੋਂ ਕਿ ਕਿਉਂ ਨਾ ਤੇਰੇ ਤੇ ਵੀ ਬਰਾਬਰ ਪਰਚਾ ਬਣਦਾ ਤੇ ਤੇਰਾ ਫੋਨ ਵੀ ਦਿਖਾਓ, ਤੂੰ ਵੀ ਬਰਾਬਰ ਦੀ ਭਾਗੀਦਾਰ ਹੈਗੀ ਹੈ। ਠੀਕ ਹੈ, ਕੁਛ ਚੀਜ਼ਾਂ ਦੇ ਵਿੱਚ ਕੁੜੀ ਬਰਾਬਰ ਦੀ ਭਾਗੀਦਾਰ ਹੋ ਸਕਦੀ ਹੈ। ਕੁੜੀ ਨੇ ਫੇਸ ਕੀਤਾ ਮੁੰਡੇ ਦੇ ਉੱਪਰ, ਕੁੜੀ ਨੇ ਆਪਣੀਆਂ ਫੋਟੋਜ਼ ਮੰਨ ਲਓ ਭੇਜ ਦਿੱਤੀਆਂ ਉਹਨੂੰ, ਪਰ ਉਹਨੇ ਇੱਕ ਟਰਸਟ ਕੀਤਾ ਉਹਦੇ ਤੇ ਕਿ ਮੇਰਾ ਫਿਊਚਰ ਹਸਬੈਂਡ ਆ, ਮੇਰਾ ਘਰ ਵਾਲਾ ਇਹ। ਔਰ ਉਸ ਤੋਂ ਬਾਅਦ ਉਹਨੇ ਉਹਦਾ ਟਰਸਟ ਬ੍ਰੇਕ ਕੀਤਾ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਐਡੇ ਵੱਡੇ ਟਰਾਮਾ ਦੇ ਵਿੱਚ ਆ, ਜਿੱਦਾਂ ਗੱਲਾਂ ਚੱਲ ਰਹੀਆਂ। ਉਹਨੇ ਮੈਨੂੰ ਕਿਹਾ ਵੀ ਕੁੜੀ ਨੇ ਕਿ ਮੇਰਾ ਦਿਲ ਕਰਦਾ ਕਿ ਮੈਂ ਸੁਸਾਈਡ ਕਰ ਲਾਂ। ਕਈ ਵਾਰ ਕਹਿੰਦੀ ਮੈਂ ਕੋਸ਼ਿਸ਼ ਵੀ ਕੀਤੀ ਕਿ ਅਟੈਂਪਟ ਕਰਾਂ, ਪਰ ਮੇਰੇ ਮਦਰ ਹੈ ਨੀ ਗੇ, ਮੇਰੇ ਫਾਦਰ ਸਾਹਿਬ ਦੇ ਨਾਲ ਮੈਂ ਖੇਤੀ ਕਰਦੀ ਹਾਂ, ਹੱਥ ਵੰਡਾਉਂਦੀ ਹਾਂ। ਔਰ ਕਹਿੰਦੀ ਕਿ ਮੇਰੇ ਫਾਦਰ ਸਾਹਿਬ ਦਾ
ਤਾਂ ਵਿਕਰਮ, ਇਹ ਜਿਹੜਾ ਨੌਜਵਾਨ ਸੀਗਾ ਜਿਹਦੇ ਨਾਲ ਇਹ ਵੀਡੀਓਜ਼ ਵਾਇਰਲ ਹੁੰਦੀਆਂ, ਇਹਦੇ ਨਾਲ ਵਿਆਹ ਹੋਣਾ ਸੀਗਾ ਕੁੜੀ ਦਾ?
ਇਹਦੇ ਨਾਲ ਬਿਲਕੁਲ ਬਾਈ ਜੀ, ਇਹਦੇ ਨਾਲ ਵਿਆਹ ਹੋਣਾ ਸੀਗਾ ਜੀ। ਔਰ ਐਕਚੁਅਲੀ ਜੇ ਥੋੜਾ ਜਿਹਾ ਮੈਂ ਤੁਹਾਨੂੰ ਡਿਟੇਲ ਬਰੀਫ ਕਰਦਾ, ਇਹ ਕੁੜੀ ਵੀ ਟਰੈਕਟਰ ਚਲਾਉਂਦੀ ਹੈ, ਟਰੈਕਟਰ ਦਾ ਸ਼ੌਂਕ ਹੈ, 2016 ਤੋਂ ਥੋੜਾ ਬਹੁਤ ਟਰੈਕਟਰ ਚਲਾਉਂਦੀ ਸੀ।
ਜੀ
ਫਿਰ ਇਹਨਾਂ ਨੇ ਜੌਨ ਡੀਅਰ ਇੱਕ ਟਰੈਕਟਰ ਲਿਆ ਸੀਗਾ ਏਸੀ ਕੈਬਿਨ ਵਾਲਾ।
ਜੀ।
ਔਰ ਉਹ ਜਿਹੜੀ ਏਜੰਸੀ ਤੋਂ ਲਿਆ, ਉਹ ਏਜੰਸੀ ਵਾਲਿਆਂ ਨੇ ਮੁੰਡੇ ਦੇ ਫਾਦਰ ਨੂੰ ਔਰ ਮੁੰਡੇ ਨੂੰ ਵੀ ਸੱਦ ਰੱਖਿਆ ਸੀ, ਕਿਉਂਕਿ ਮੁੰਡੇ ਦੇ ਕੋਲ ਵੀ ਉਹਨਾਂ ਦੇ ਕੋਲ ਐਂਟੀਕ ਜਿਹੜੇ ਪੁਰਾਣੇ ਟਰੈਕਟਰਸ ਹੈਗੇ ਨੇ, ਔਰ ਉਹਨਾਂ ਨੇ ਵੀ ਟਰੈਕਟਰ ਲਿਆ ਸੀ ਇਸ ਕੁੜੀ ਤੋਂ ਪਹਿਲਾਂ, ਜੌਨ ਡੀਅਰ ਸ਼ਾਇਦ ਇਹਨਾਂ ਨੇ ਲਿਆ ਸੀਗਾ।
ਤਾਂ ਯਾਨੀ ਕਿ ਮੁੰਡਾ ਰਸੂਖ ਵਾਲੇ ਪਰਿਵਾਰ ਦਾ, ਨਾਮੀ ਪਰਿਵਾਰ ਦਾ ਮੁੰਡਾ ਹੈ।
ਔਰ ਉਹਨਾਂ ਨੇ ਮੁੰਡਾ ਤਕੜਾ ਨਾਮੀ ਪਰਿਵਾਰ ਦਾ, ਔਰ ਉੱਥੇ ਇਹਨਾਂ ਦੀ ਜਾਣ ਪਛਾਣ ਹੋਈ ਆ। ਉਸ ਤੋਂ ਬਾਅਦ ਕੁੜੀ ਦੇ ਦੱਸਣ ਮੁਤਾਬਕ ਮੁੰਡੇ ਨੇ ਕੁੜੀ ਨੂੰ ਮੈਸੇਜਸ ਕੀਤੇ ਆ ਇੰਸਟਾਗ੍ਰਾਮ ਤੇ 20 ਕੁ ਦਿਨਾਂ ਬਾਅਦ। ਕੁੜੀ ਕਹਿੰਦੀ ਮੈਂ ਮੇਰੇ ਫਾਦਰ ਸਾਹਿਬ ਨੂੰ ਵੀ ਦੱਸਿਆ, ਔਰ ਫਿਰ ਅਸੀਂ ਕਹਿੰਦੇ ਗੱਲਬਾਤ ਉਹਦੇ ਨਾਲ ਕੀਤੀ ਵੀ ਜੇ ਗੱਲਬਾਤ ਕੋਈ ਕਰਨੀ ਹੈ ਤਾਂ ਬਈ ਆਪਾਂ ਪੇਰੈਂਟਸ ਟੂ ਪੇਰੈਂਟ we connect ਕਰਾਈਏ, ਕਿਉਂਕਿ ਆਪਾਂ ਇਹ ਤਾਂ ਹੈ ਨਹੀਂ ਵੀ ਮੈਂ ਤਾਂ ਇਕੱਲੀ ਹੈਗੀ ਆ, ਮੇਰੇ ਫਾਦਰ ਸਾਹਿਬ ਵੀ ਮੇਰੇ ਪੇਰੈਂਟਸ ਨੇ। ਤੇ ਉਸ ਤੋਂ ਬਾਅਦ ਕਹਿੰਦੇ ਉਹਨਾਂ ਦੀ ਫੈਮਿਲੀ ਨਾਲ ਵੀ ਗੱਲ ਹੋਈ ਆ, ਰਾਜੀ ਹੋਇਆ ਪਰਿਵਾਰ, ਆਉਣਾ ਜਾਣਾ ਲੱਗਿਆ ਰਿਹਾ। ਔਰ ਰੋਕਾ ਥੋੜ੍ਹਿਆਂ ਦਿਨਾਂ ਤੱਕ ਹੋਰ ਹੋ ਜਾਣਾ ਸੀ, ਫਾਈਨਲ ਪੱਕਾ ਹੋ ਜਾਣਾ ਸੀਗਾ ਕੰਮ। ਵੈਸੇ ਕੁੜੀ ਪਸੰਦ ਕਰ ਲਈ ਸੀ ਮੁੰਡੇ ਦੀ ਫੈਮਿਲੀ ਨੇ ਵੀ, ਇਸੇ ਕਰਕੇ ਹੀ ਵਿਆਹਾਂ ਸ਼ਾਦੀਆਂ ਤੇ ਵੀ ਰਿਸ਼ਤੇਦਾਰੀਆਂ 'ਚ ਆਉਣਾ ਜਾਣਾ ਉਹਨਾਂ ਦਾ ਲੱਗਿਆ ਰਹਿੰਦਾ ਸੀ। ਔਰ ਮੁੰਡਾ ਇਹਨਾਂ ਦੇ ਘਰੇ ਆ ਕੇ ਡਿਨਰ ਤੱਕ ਕਰਦਾ ਸੀ, ਇਹਦੇ ਫਾਦਰ ਦੇ ਨਾਲ ਆਉਣਾ ਜਾਣਾ ਲੱਗਿਆ ਰਹਿੰਦਾ ਸੀ। ਕੁੜੀ ਵੀ ਆਪਦੇ ਉਸ ਮੁੰਡੇ ਦੇ ਨਾਲ ਜਾਂਦੀ ਹੁੰਦੀ ਸੀ, ਘਰ ਵੀ ਚਲੀ ਜਾਂਦੀ ਸੀ, ਉਹਦੇ ਪੇਰੈਂਟਸ ਦੇ ਨਾਲ ਵੀ ਮਿਲਦੀ ਰਹੀ ਸੀ। ਤਾਂ ਇਸੇ ਟਰਸਟ ਦੇ ਉੱਪਰ ਹੀ ਕੁੜੀ ਕਹਿੰਦੀ ਕਿ ਮੈਂ ਤਾਂ ਜੀ ਫੋਟੋਜ਼ ਭੇਜਤੀਆਂ, ਜੋ ਰਿਲੇਸ਼ਨ ਬਣਾਉਣ ਵਾਲੀ ਗੱਲ ਵੀ ਉਹ ਕਹਿੰਦੀ ਕਿ ਜੀ ਮੈਨੂੰ ਉਹਨੇ ਇਹੀ ਕਿਹਾ ਕਿ ਹੁਣ ਤਾਂ ਆਪਾਂ ਪੱਕੇ ਹੋ ਹੀ ਗਏ ਆ, ਹੁਣ ਤਾਂ ਆਪਣਾ ਵਿਆਹ ਹੋਣਾ ਹੀ ਹੋਣਾ, ਤਾਂ ਫਿਰ ਕੀ ਆ। ਇਸ ਤਰ੍ਹਾਂ ਕਹਿੰਦੀ ਮੈਨੂੰ ਝਾਂਸੇ ਦੇ ਵਿੱਚ ਲਿਆ ਗਿਆ। ਔਰ ਉਸ ਤੋਂ ਬਾਅਦ ਉਹ ਸਾਰਾ ਜਿਹੜਾ ਘਟਨਾਕ੍ਰਮ, ਪੂਰੀਆਂ ਵੀਡੀਓਜ਼ ਬਣਦੀਆਂ ਨੇ। ਔਰ ਉਸ ਤੋਂ ਬਾਅਦ ਫਿਰ ਹਾਲਾਂਕਿ ਉਹ ਕੁੜੀ ਕਲੇਮ ਕਰਦੀ ਆ, ਉਹਦਾ ਦਾਅਵਾ ਸੀਗਾ ਕਿ ਮੈਨੂੰ ਕੁਛ ਪਿਲਾਇਆ ਗਿਆ, ਉਹਦੇ ਵਿੱਚ ਪਿਲਾ ਕੇ ਮੇਰੀਆਂ ਜਿਹੜੀਆਂ ਵੀਡੀਓਜ਼ ਬਣਾਈਆਂ ਗਈਆਂ ਉਸ ਵੇਲੇ, ਔਰ ਫਲੈਸ਼ ਜਗਾਈ ਹੋਈ ਸੀਗੀ ਕਿ ਲਾਈਟ ਦਾ ਕਹਿ ਕੇ, ਇਸ ਤਰ੍ਹਾਂ ਦਾ ਕਲੇਮ ਉਹਨੇ ਕੀਤਾ। ਖੈਰ ਉਸ ਤੋਂ ਬਾਅਦ ਹੁਣ ਉਹ ਟਰਾਮਾ ਦੇ ਵਿੱਚ ਤਾਂ ਹੈਗੀ ਆ, ਪਰ ਉਸ ਕੁੜੀ ਨੂੰ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਸਿਮਰਨ ਜੀ, ਕਿ ਕਿਉਂਕਿ ਪੁਲਿਸ ਨੇ ਜਿਸ ਤਰ੍ਹਾਂ ਦੀ ਲਾਪਰਵਾਹੀ ਵਰਤੀ ਆ, ਔਰ ਇੱਥੋਂ ਤੱਕ ਕਿ ਇੱਕ ਕਿਸੇ ਲੀਡਰ ਦਾ ਬੰਦਾ, ਲੀਡਰ ਦਾ ਕੋਈ ਪੀਏ ਐਸਐਸਪੀ ਦਾ ਉਹ ਜੋ ਰੀਡਰ ਬਣ ਕੇ ਉਹਨੂੰ ਫੋਨ ਕਰ ਰਿਹਾ ਸੀਗਾ ਕਿ ਤੁਸੀਂ ਦੱਸੋ ਤੁਹਾਡੇ ਬਿਆਨ ਲਿਖਾਓ। ਕਹਿੰਦੇ ਅਸੀਂ ਫਿਰ ਪੁਲਿਸ ਨੂੰ ਅਗਲੇ ਦਿਨ ਦੱਸਿਆ ਜੀ ਇਸ ਦਾ ਬਿਆਨ ਲਿਖਾ ਤੇ ਫੋਨ ਤੇ। ਉਹ ਕਹਿੰਦੇ ਜੀ ਕਿਹਨੂੰ ਲਿਖਾਏ ਆ? ਕਹਿੰਦੇ ਕਿ ਜੀ ਆਹ ਫੋਨ ਨੰਬਰ ਹੈ ਤੇ ਉਹ ਕਹਿੰਦੇ ਫੋਨ ਕਰਿਆ ਤਾਂ ਕਿਸੇ ਲੀਡਰ ਦਾ ਪੀਏ ਨਿਕਲਿਆ ਉਹ ਬੰਦਾ। ਇਸ ਤਰ੍ਹਾਂ ਦਾ ਕਲੇਮ ਵੀ ਉਸ
ਤਾਂ ਫਿਰ ਤਾਂ ਉਸ ਪੀਏ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ ਕਿ ਉਹਨੇ ਇੱਕ ਪੁਲਿਸ ਵਾਲਾ ਬਣ ਕੇ ਇਹਨਾਂ ਦੇ ਨਾਲ ਗੱਲ ਕੀਤੀ ਹੈ।
ਬਿਲਕੁਲ ਪਰਚਾ ਉਹਦੇ ਤੇ ਹੋਣਾ ਚਾਹੀਦਾ, ਕਿਉਂਕਿ 420 ਸੀ ਕਰ ਰਿਹਾ ਸੀਗਾ ਉਹ। ਔਰ ਉਸ ਤੋਂ ਬਾਅਦ ਹਾਲਾਂਕਿ ਨਹੀਂ, ਉਹ ਕਿਸੇ ਬੀਜੇਪੀ ਦਾ ਕੋਈ ਲੀਡਰ ਦੱਸਦੇ ਆ, ਉਹਦਾ ਕੋਈ ਪੀਏ ਦੱਸਦੇ ਆ ਉਹ ਕਿ ਜਲੰਧਰ ਤੋਂ ਹੀ ਕੋਈ ਬੀਜੇਪੀ ਦੇ ਲੀਡਰ ਨੇ।
ਕੀ ਉਹ ਕਿਸੇ ਐਮਐਲਏ ਦਾ ਪੀਏ ਹੈ? ਤਾਂ ਤੁਸੀਂ ਵਿਕਰਮ, ਤੁਹਾਡੇ ਨਾਲ ਜਦੋਂ ਗੱਲਬਾਤ ਕੀਤੀ ਹੈ ਕੁੜੀ ਨੇ, ਤੁਸੀਂ ਉਹ ਮੁੰਡੇ ਦੇ ਪਰਿਵਾਰ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਹੈ?
ਔਰ
ਉਹਨਾਂ ਨਾਲ ਕੋਈ ਸੰਪਰਕ ਹੋਇਆ ਤੁਹਾਡਾ?
ਦੇਖੋ, ਮੁੰਡੇ ਦੇ ਪਰਿਵਾਰ ਨਾਲ ਅਸੀਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਦਾ ਵੀ ਪੱਖ ਲਿਆ ਜਾਵੇ, ਪਰ ਉਹਨਾਂ ਦੇ ਫੋਨ ਨੰਬਰ ਜਿਹੜੇ ਸਾਡੇ ਕੋਲ ਸੀਗੇ ਉਹ ਸਾਰੇ ਕੰਟੈਕਟ ਨੰਬਰ ਬੰਦ ਆ ਰਹੇ ਨੇ। ਜਰਨਲਿਸਟ ਵੀ ਉੱਥੇ ਜਾ ਕੇ ਆਏ ਆ, ਔਰ ਉਹ ਜਿਹੜਾ ਉਹਨਾਂ ਦਾ ਟਿਕਾਣਾ ਉੱਥੋਂ ਉਹਨਾਂ ਦੇ ਜੋ ਉੱਥੇ ਕੰਮ ਕਰ ਰਿਹਾ ਮੁੰਡਾ, ਉਹਦੇ ਨਾਲ ਗੱਲ ਹੋਈ ਤਾਂ ਉਹ ਕਹਿੰਦੇ ਕਿ ਜੀ 2 ਦਿਨਾਂ ਤੋਂ ਸਾਡੇ ਜਿਹੜੇ ਮਾਲਕ ਆ ਉਹ ਆਏ ਨਹੀਂਗੇ ਇੱਥੇ ਜਿੱਥੇ ਉਹ ਜਾਂਦੇ ਹੁੰਦੇ ਨੇ, ਜਿੱਥੇ ਉਹਨਾਂ ਦਾ ਫਾਰਮ ਹਾਊਸ ਆ। ਔਰ ਬਕਾਇਦਾ ਉਹਨਾਂ ਨਾਲ ਕੋਸ਼ਿਸ਼ ਕਰ ਰਹੇ ਹਾਂ ਅਸੀਂ, ਸਿਮਰਨ ਦੀ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਦੂਜਾ ਪੱਖ ਵੀ ਸਾਹਮਣੇ ਆਵੇ।
ਇੱਕ ਦੋਸਤ ਵਾਲਾ ਐਂਗਲ ਆਇਆ ਕਿ ਇੱਕ ਮੈਂ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਲੋਕਾਂ ਨੇ ਇਹਦੇ ਬਾਰੇ ਜੋ ਪਾਇਆ, ਉਹਦੇ 'ਚ ਕਿਸੇ ਦੋਸਤ ਨੇ ਜਿਹੜੀ ਚੈਟ ਕੀਤੀ ਹੋਈ ਹੈ ਉਹ ਵਾਇਰਲ ਹੋਈ ਹੈ। ਉਹ ਮੁੰਡਾ ਕੌਣ ਹੈ?
ਦੋਸਤ ਇੱਕ ਇੰਦਰ ਨਾਮ ਦਾ ਮੁੰਡਾ ਜਿਹੜਾ ਇਸ ਦਾ ਕੁੜੀ ਦਾ ਜਿਹੜਾ ਮੰਗੇਤਰ ਕਹਿ ਸਕਦੇ ਹਾਂ ਆਪਾਂ, ਉਹ ਮੁੰਡਾ ਸੀਗਾ ਜਿਹਦਾ ਪ੍ਰਭ ਨਾਮ ਦੱਸਦੇ ਆ, ਔਰ ਉਹਦਾ ਹੀ ਦੋਸਤ ਇੱਕ ਇੰਦਰ ਸੀਗਾ, ਉਹਦੀ ਕਿਸੇ ਥਰਡ ਪਰਸਨ ਦੇ ਨਾਲ ਹੋਰ ਦੇ ਨਾਲ ਚੈਟ ਹੋਈ ਆ, ਕਿਉਂਕਿ ਇਸ ਕੁੜੀ ਦਾ ਔਰ ਉਹਨਾਂ ਮੁੰਡਿਆਂ ਦਾ ਪੂਰਾ 7-8 ਜਣਿਆਂ ਦਾ ਸ਼ਾਇਦ ਸਰਕਲ ਹੋਊਗਾ, ਜਿੰਨੇ ਸਰਕਲ ਦੇ ਵਿੱਚ ਮਿਊਚੁਅਲ ਫਰੈਂਡਸ ਹੁੰਦੇ ਨੇ, ਤਾਂ ਉਹਨਾਂ ਦੇ ਵਿੱਚੋਂ ਕਿਸੇ ਹੋਰ ਬੰਦੇ ਦੇ ਨਾਲ ਇਸ ਦੇ ਮੰਗੇਤਰ ਦੇ ਨਾਲ ਦੇ ਮੁੰਡੇ ਦੀ ਚੈਟ ਹੋਈ ਆ। ਉਹ ਬਕਾਇਦਾ ਸਾਰੀ ਚੀਜ਼ ਦਾ ਜ਼ਿਕਰ ਕਰ ਰਿਹਾ ਸੀ, ਕਿਉਂਕਿ ਇੱਕੋ ਜਿਹੜੀ ਚੈਟ ਲੀਕ ਹੋਈ ਆ, ਵਾਇਰਲ ਹੋਈ, ਉਹਦੇ 'ਚ ਇਹ ਵੀ ਜ਼ਿਕਰ ਹੈ ਕਿ ਕੁੜੀ ਨੂੰ ਤੁਸੀਂ ਕਿਵੇਂ ਚੁੱਕਿਆ। ਉਹ ਕਹਿੰਦੇ ਕਿ ਉਹਨੂੰ ਲੈ ਗਏ ਸੀਗੇ ਮਨਾ ਕੇ ਕੁੜੀ ਨੂੰ ਘਰੋਂ, ਔਰ ਉਸ ਤੋਂ ਬਾਅਦ ਫਿਰ ਉਹਨੂੰ ਕੋਕ ਦੇ ਵਿੱਚ ਕੁਛ ਪਿਆਤੀ ਸੀ, ਕੋਈ ਗੋਲੀ ਦੇ ਦਿੱਤੀ ਸੀ, ਇਸ ਤਰ੍ਹਾਂ ਦੀ ਗੱਲ ਉਹਦੇ 'ਚ ਲਿਖੀ ਹੋਈ ਆ।
ਇਹ ਚੈਟ 'ਚ ਲਿਖਿਆ ਹੋਇਆ,
ਤਾਂ ਇਹ ਚੈਟ ਦੇ ਵਿੱਚ ਲਿਖਿਆ ਹੋਇਆ ਬਿਲਕੁਲ।
ਯਾਨੀ ਕਿ ਜਿਹੜਾ ਫਿਓਂਸੇ ਕਹਿ ਸਕਦੇ ਹਾਂ ਜਾਂ ਬਣਨ ਵਾਲਾ ਸੀਗਾ, ਉਹਦਾ ਦੋਸਤ ਅੱਗੇ ਤੀਜੇ ਬੰਦੇ ਨਾਲ ਚੈਟ ਕਰ ਰਿਹਾ ਕਿਸੇ ਨਾਲ।
ਹਾਂਜੀ, ਉਹਦਾ ਯੈਸ, ਇਹੀ ਕਲੇਮ ਆ ਸੋਸ਼ਲ ਮੀਡੀਆ ਤੇ। ਉਹ ਕੁੜੀ ਨੂੰ ਵੀ ਮੈਂ ਪੁੱਛਿਆ, ਮੈਂ ਕਿਹਾ ਇਹ ਚੈਟ ਜਿਹੜੀ ਸਹੀ ਆ? ਹਾਲਾਂਕਿ ਕੁੜੀ ਵੀ ਉਹਨੂੰ ਦਾਅਵਾ ਇਹ ਕਰ ਰਹੀ ਆ ਕਿ ਇਹ ਕੁੜੀ ਇਹ ਚੈਟ ਬਿਲਕੁਲ ਠੀਕ ਆ। ਉਹ ਕਹਿੰਦੀ ਕਿ ਮੇਰੇ ਕੋਲ ਵੀ ਇਹ ਚੈਟ ਪਹੁੰਚੀ ਆ ਔਰ ਬਿਲਕੁਲ।
ਪਰ ਚਲੋ ਇੱਕ ਗੱਲ ਇਹ ਹੈ, ਵੱਡੀ ਗੱਲ, ਕਿ ਜਿਹੜੀ ਚੈਟ ਦੇ ਮੈਟਰਸ ਨੇ ਜਾਂ ਚੈਟ ਠੀਕ ਹੈ ਜਾਂ ਨਹੀਂ ਹੈ, ਕਿਉਂਕਿ ਸਕਰੀਨਸ਼ਾਟਸ ਨੇ, ਆਪਾਂ ਇੰਨੇ ਸਾਲਾਂ ਤੋਂ ਕੰਮ ਕਰਦੇ ਆ ਰਹੇ ਹਾਂ ਵਿਕਰਮ, ਆਪਾਂ ਨੂੰ ਪਤਾ ਹੈ ਕਿ ਇਹ ਅਦਾਲਤੀ ਗੱਲਾਂ ਨੇ ਔਰ ਇਹ ਬਹੁਤ ਬਾਅਦ ਦੇ ਵਿੱਚ ਜਾ ਕੇ ਇਹ ਪ੍ਰੂਵ ਕਰਨੀ ਹੈ। ਲੇਕਿਨ ਇੱਕ ਗੱਲ, ਜਦੋਂ ਕੁੜੀ ਆਪਦੇ ਮੂੰਹੋਂ ਇਹ ਕਹਿ ਰਹੀ ਹੈ ਕਿ ਮੇਰੀ ਵੀਡੀਓ ਇਸ ਮੁੰਡੇ ਨੇ ਬਣਾਈ ਔਰ ਸਬੰਧ ਬਣਾ ਕੇ ਫਿਰ ਵੀਡੀਓ ਵਾਇਰਲ ਕਰਤੀ, ਤਾਂ ਉਹਦੇ ਤੇ ਪਰਚਾ ਨਾ ਹੋਣਾ ਔਰ ਪੁਲਿਸ ਦਾ ਇਹ ਕਹਿਣਾ ਕਿ ਤੇਰੇ ਤੇ ਵੀ ਬਰਾਬਰ ਬਣਦਾ, ਤਾਂ ਇਹ ਬਹੁਤ ਗੰਭੀਰ ਗੱਲ ਹੈ।
ਜੀ। ਇੱਥੇ ਤੁਸੀਂ ਇਹ ਸਮਝੋ ਕਿ ਇੱਕ ਤਾਂ ਮੁੰਡਾ ਸਿਮਰਨ ਜੀ, ਐਂਟੀਕ ਟਰੈਕਟਰਸ ਨੇ ਉਹਨਾਂ ਦੇ ਕੋਲੇ, ਤੁਸੀਂ ਦੇਖੋ ਪੁਰਾਣੇ ਟਰੈਕਟਰਸ, ਦੱਸਿਆ ਜਾ ਰਿਹਾ ਕਿ 100 ਦੇ ਲੰਪਸਮ ਹੋਣਗੇ, ਇੰਨਾ ਕਿ ਮੈਨੂੰ ਕਿਸੇ ਨੇ ਦੱਸਿਆ, ਵੈਰੀਫਾਈ ਕਰਨ ਵਾਲੀ ਗੱਲ ਆ ਵੈਸੇ। ਤਾਂ ਉਹਨਾਂ ਦੇ ਕੋਲੇ ਤਾਂ ਤੁਸੀਂ ਸਮਝੋ ਜਿਹੜਾ ਬੰਦਾ ਰੱਖ ਰਿਹਾ ਇਹੋ ਜਿਹੇ ਟਰੈਕਟਰ, ਕਿੰਨਾ ਅਮੀਰ ਤਾਂ ਹੋਊਗਾ ਬੰਦਾ, ਉਹ ਪ੍ਰਭਾਵ ਵੀ ਰੱਖਦਾ ਹੋਊਗਾ ਆਪਦਾ ਇਲਾਕੇ ਦੇ ਵਿੱਚ, ਰਸੂਖ ਵੀ ਹੋਊਗਾ ਉਸ ਬੰਦੇ ਦਾ।
ਹੂੰ ਹੂੰ
ਤਾਂ ਆਮ ਤੌਰ ਤੇ ਸਾਡੇ ਤਾਂ ਮੁਲਕ ਦੇ ਵਿੱਚ ਮੰਨਿਆ ਹੀ ਜਾਂਦਾ ਕਿ ਜਿਹਦਾ ਪੈਸਾ ਪੁਲਿਸ ਉਹਦੇ ਨਾਲ ਚੱਲਦੀ ਹੈ। ਤਾਂ ਇਸੇ ਕਰਕੇ ਸੁਣਵਾਈ ਹੋਈ ਨਹੀਂ। ਉਹ ਪਰਿਵਾਰ ਜਿਹੜਾ ਅੱਕਿਆ ਥੱਕਿਆ ਪਿਆ ਸੀ, 15-18 ਦਿਨ ਪਹਿਲਾਂ ਉਹਨਾਂ ਨੇ ਕੰਪਲੇਂਟ ਦਿੱਤੀ ਹੈ। ਤਾਂ ਤੁਸੀਂ ਦੇਖੋ ਕਿ ਕਿੰਨੀ ਸ਼ਰਮ ਵਾਲੀ ਗੱਲ ਸੀਗੀ ਪੁਲਿਸ ਵਾਸਤੇ ਸਿਮਰਨ ਜੀ ਕਿ ਇੱਕ FIR ਤੱਕ ਰਜਿਸਟਰ ਨਹੀਂ ਹੋ ਪਾਈ। ਤਾਂ ਦੇਖੋ ਕਿਵੇਂ ਨਿਆਂ ਮਿਲ ਪਾਊਗਾ ਹੁਣ ਜਦੋਂ ਉਸ ਪੂਰੇ ਮਸਲੇ ਦੇ ਵਿੱਚ ਵੂਮਨ ਕਮਿਸ਼ਨ ਨੂੰ ਵੀ ਇਨਵੋਲਵ ਕੀਤਾ, ਕਿਉਂਕਿ ਦੇਖੋ ਕਿਸੇ ਵੀ ਮਸਲੇ ਤੇ ਪਿਛਲੇ ਦਿਨੀ ਕਰਨ ਔਜਲੇ ਦਾ ਗਾਣਾ ਆਇਆ ਜਦੋਂ, ਉਦੋਂ ਉਹਦੇ ਤੇ ਸੋ ਮੋਟੋ ਲੈ ਲਿਆ ਗਿਆ।
ਹੂੰ
ਪਰ ਇਹ ਤਾਂ ਚਲੋ ਉਹਨਾਂ ਨੂੰ ਅਸੀਂ ਜਾਣਕਾਰੀ ਦਿੱਤੀ, ਸ਼ਾਇਦ ਹੋ ਸਕਦਾ ਉਹਨਾਂ ਦੇ ਧਿਆਨ ਦੇ ਵਿੱਚ ਨਾ ਹੋਵੇ, ਪਰ ਜਾਣਕਾਰੀ ਜਦੋਂ ਰਾਜਲਾਲੀ ਗਿੱਲ ਉਹਨਾਂ ਨੂੰ ਦਿੱਤੀ ਤਾਂ ਉਹਨਾਂ ਨੇ ਹਾਲਾਂਕਿ ਉਸ ਵੇਲੇ ਜ਼ਰੂਰ ਇਮੀਡੀਏਟ ਸੋ ਮੋਟੋ ਲਿਆ ਔਰ ਨਾਲ ਦੀ ਨਾਲ ਉਹਨਾਂ ਨੇ ਰੈਕਮੈਂਡੇਸ਼ਨ ਭੇਜਤੀ, ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜਾਂਚ ਪੜਤਾਲ ਇਹਦੇ ਤੇ ਕੀਤੀ ਜਾਵੇ। ਪਰ ਪੁਲਿਸ ਦਾ ਰਵੱਈਆ ਅਜੇ ਵੀ ਢਿੱਲਾ ਕਿ ਅਜੇ ਤੱਕ ਕੋਈ ਉਸ ਮਸਲੇ ਤੇ ਮੈਨੂੰ ਲੱਗਦਾ ਬਣੀ ਨਹੀਂ ਗੀ ਗੱਲ। ਔਰ ਇਹ ਸ਼ਾਇਦ ਲੋੜ ਹੈਗੀ ਆ ਕਿਉਂਕਿ ਬਹੁਤ ਸਾਰੀਆਂ ਪੋਸਟਾਂ ਬਾਹਰੋਂ ਫੋਨ ਆ ਰਹੇ ਨੇ ਸਿਮਰਨ ਜੀ, ਲੋਕ ਕਹਿ ਰਹੇ ਕਿ ਕੁੜੀ ਦਾ ਪਿਓ ਬਾਈ ਜੀ ਸੁਸਾਈਡ ਕਰ ਗਿਆ, ਸੁਸਾਈਡ ਕਰ ਗਿਆ, ਕਿਉਂਕਿ ਫੇਕ ਪੋਸਟਾਂ ਦੇਖੋ ਨਾ।
ਮੇਰੇ ਖਿਆਲ ਇੱਕ ਰੀਲ ਹੈ ਜਿਹਦੇ 'ਚ ਕੁੜੀ ਟਰੈਕਟਰ ਚਲਾ ਰਹੀ ਹੈ, ਉਹਦੇ ਤੇ ਲਿਖਿਆ ਹੋਇਆ ਸੀਗਾ, ਜਿੱਥੋਂ ਇਹ ਗੱਲ ਵਾਇਰਲ ਹੋਈ ਕਿ ਉਹ ਸੁਸਾਈਡ ਕਰ ਗਏ, ਪਰ ਇਹ ਸਹੀ ਨਹੀਂ ਹੈ। ਦੋਨੋਂ ਠੀਕ ਨੇ, ਕੁੜੀ ਦੇ ਫਾਦਰ ਤੇ ਕੁੜੀ।
ਨਹੀਂ ਨਹੀਂ ਨਹੀਂ, ਇਹ ਸਹੀ ਨਹੀਂ ਹੈ। ਕੁੜੀ ਔਰ ਉਹਦੇ ਫਾਦਰ ਸਾਹਿਬ ਬਿਲਕੁਲ ਠੀਕ ਨੇ, ਉਹਨਾਂ ਦੇ ਬਿਲਕੁਲ ਠੀਕ ਨੇ ਔਰ ਉਹ ਕਹਿੰਦੇ ਕਿ ਅਸੀਂ ਤਕੜੇ ਹੋ ਕੇ ਫਾਈਟ ਕਰਾਂਗੇ। ਉਹਨਾਂ ਨੂੰ ਬਕਾਇਦਾ ਬਹੁਤ ਹੌਸਲਾ ਮਿਲਿਆ ਇਸ ਚੀਜ਼ ਦੇ ਨਾਲ ਕਿ ਬਹੁਤ ਸਾਰੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਖੜ ਗਏ ਆ ਕੇ। ਤੁਸੀਂ ਇੱਕ ਚੀਜ਼ ਸਿਮਰਨ ਜੀ, ਮੈਂ ਇੱਥੇ ਇੱਕ ਹੋਰ ਕੋਟ ਕਰਨੀ ਚਾਹੂੰਗਾ। ਉਹਨੇ ਕੱਲ ਗੱਲ ਕੀਤੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਨੂੰ, ਤੁਸੀਂ ਦੇਖੋ ਨਾ ਸਿਸਟਮ ਤੋਂ ਜਦੋਂ ਬੰਦੇ ਦਾ ਫੇਥ ਉੱਠਦਾ, ਜਦੋਂ ਬੰਦੇ ਨੂੰ ਨਿਆਂ ਨਹੀਂ ਮਿਲਦਾ ਔਰ ਥਾਣਿਆਂ ਦੇ ਧੱਕੇ ਖਾਂਦਾ ਬੰਦਾ, ਦਫ਼ਤਰਾਂ ਦੇ ਚੱਕਰ ਕੱਢਦਾ ਅਫਸਰਾਂ ਦੇ, ਤਾਂ ਉਹ ਬੰਦਾ ਫਿਰ ਸੋਚਦਾ ਯਾਰ ਦੂਜੇ ਪਾਸੇ ਨੂੰ ਚੱਲ ਪਈਏ ਭਾਈ, ਸਾਨੂੰ ਨਿਆਂ ਮਿਲ ਜੇ।
ਹੂੰ
ਯਾਨੀ ਕਿ ਉਹ ਕਹਿ ਰਹੀ ਕਿ ਅੰਮ੍ਰਿਤਪਾਲ ਮਹਿਰੋਂ ਦਾ ਜ਼ਿਕਰ ਉਹਨੇ ਕੀਤਾ, ਵੀ ਮਹਿਰੋਂ ਦਾ ਜ਼ਿਕਰ ਉਹਨੇ ਤਾਂ ਕੀਤਾ ਜਦੋਂ ਤੁਹਾਡੇ ਸਿਸਟਮ ਤੋਂ ਵਿਸ਼ਵਾਸ ਉੱਠਿਆ ਉਹਦਾ। ਤਾਂ ਇਹ ਸਿਸਟਮ ਵੀ ਬਹੁਤ ਠੀਕ ਕਰਨ ਦੀ ਲੋੜ ਆ, ਚਾਹੀਦਾ ਪੁਲਿਸ ਨੂੰ ਵੀ ਕਿ ਭਾਈ ਲੋਕਾਂ ਦੇ ਵਿੱਚ ਭਰੋਸਾ ਕਾਇਮ ਕਰੋ।
ਔਰ ਮੈਂ ਵੀ ਆਸ ਕਰਦਾ ਕਿ ਅਸੀਂ ਇਸ ਵੀਡੀਓ ਤੋਂ ਵੀ ਵਿਕਰਮ ਹੋਣਾ ਨਾਲ ਜਦੋਂ ਗੱਲ ਕਰ ਰਹੇ ਹਾਂ, ਮੁੰਡੇ ਦੇ ਪਰਿਵਾਰ ਦਾ ਟਰਾਈ ਕੀਤਾ ਤੇ ਜੇ ਉਹ ਫੋਨਸ ਬੰਦ ਨੇ, ਉਹਨਾਂ ਦੀ ਫੈਮਿਲੀ, ਅਸੀਂ ਇਕੁਅਲੀ ਉਹਨਾਂ ਨੂੰ ਵੀ ਪਲੇਟਫਾਰਮ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਆਪਦੀ ਗੱਲ ਰੱਖੋ, ਪਰ ਜੋ ਪ੍ਰਾਈਮਾ ਫੇਸੀ ਸਮਝ ਆ ਰਿਹਾ, ਭਾਵੇਂ ਕੁੜੀ 'ਚ ਕੋਈ ਲੱਖ ਕਮੀਆਂ ਹੋ ਸਕਦੀਆਂ, ਉਹਦੀ ਗਲਤੀ ਹੋ ਸਕਦੀ ਹੈ, ਜਾਂ ਕੋਈ ਸੁਸਾਇਟੀ 'ਚ ਕੱਲ੍ਹ ਨੂੰ ਉੱਠ ਕੇ ਕਹੇ ਕਿ ਕੁੜੀ ਨੇ ਸਬੰਧ ਬਣਾਏ ਕਿਉਂ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਲੀਕ ਕਰ ਦਿਓਗੇ ਔਰ ਉਹਨੂੰ ਸਮਾਜ 'ਚ ਬੇਇੱਜ਼ਤ ਕਰੋਗੇ, ਜਦੋਂ ਕਿ ਇਹ ਫੇਥ ਹੈ ਕਿ ਉਹਨੇ ਵਿਆਹ ਕਰਾਉਣਾ ਹੈ। ਔਰ ਇਹ ਜਿਵੇਂ ਤੁਸੀਂ ਦੱਸ ਰਹੇ ਹੋ।
ਉਹ ਦੋਵਾਂ ਦੇ ਵਿੱਚ ਦੀ ਗੱਲ ਸੀਗੀ ਸਿਮਰਨ ਜੀ, ਦੇਖੋ ਦੋਵਾਂ ਦੇ ਵਿੱਚ ਦੀ ਗੱਲ ਸੀ। ਚਲੋ ਹਾਲਾਂਕਿ
ਹੂੰ
ਪਹਿਲਾਂ ਰਿਲੇਸ਼ਨ, ਅੱਜ ਕੱਲ੍ਹ ਜ਼ਮਾਨਾ ਹੀ ਇੰਨਾ ਮਾਡਰਨ ਹੋਈ ਜਾਂਦਾ ਕਿ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਉਹ ਦੋਵਾਂ ਦੇ ਉਹ ਟਰਸਟ ਕਰਕੇ ਆਈ, ਇਹ ਚੀਜ਼ ਸਮਝਣੀ ਪਊਗੀ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਬਿਲਕੁਲ ਦਰੁਸਤ ਹੈ, ਪਰ ਉਹ ਟਰਸਟ ਕਰਕੇ ਆਈ, ਉਹਨੇ ਟਰਸਟ।
ਤਾਂ ਅਸੀਂ ਤਾਂ ਮੈਂ ਬਤੌਰ ਜਰਨਲਿਸਟ ਇਹ ਮਹਿਸੂਸ ਕਰਦਾ ਕਿ ਇਹ ਜੇ, ਕਿਉਂਕਿ ਅਸੀਂ ਨਾ ਬਹੁਤ ਸਾਰੇ ਇਨਸੀਡੈਂਟ ਦੇਖੇ ਸਮਾਜ ਦੇ ਵਿੱਚ ਜਿੱਥੇ ਧਿਰ ਬਣ ਕੇ ਮੀਡੀਆ ਨੇ ਜਾਂ ਕੁੜੀ ਦਾ ਸਾਥ ਦਿੱਤਾ ਜਾਂ ਮੁੰਡੇ ਦਾ। ਇੱਕ ਤੁਹਾਡੇ ਯਾਦ ਹੋਣਾ ਕੈਨੇਡਾ ਦੇ ਵਿੱਚ ਜਦੋਂ ਇੱਥੇ ਪੰਜਾਬ 'ਚ ਨੌਜਵਾਨ ਸੁਸਾਈਡ ਕਰ ਗਿਆ ਸੀ, ਕੁੜੀ ਲੈ ਕੇ ਨਹੀਂ ਗਈ ਕੈਨੇਡਾ, ਤੇ ਉਹ ਬੜਾ ਵੱਡਾ ਮਸਲਾ ਸੀਗਾ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਐਟਲੀਸਟ ਪਰਚਾ ਤਾਂ ਦਰਜ ਹੋਵੇ।
ਬਰਨਾਲਾ ਨੇੜੇ ਦਾ ਮੁੰਡਾ ਸੀ ਜੀ। ਬਿਲਕੁਲ।
ਜੇ ਕੋਈ ਇਨਸੀਡੈਂਟ ਐਡਾ ਵੱਡਾ ਵਾਪਰਿਆ, ਵੀਡੀਓ ਵਾਇਰਲ ਹੋ ਰਹੀ ਹੈ, ਕੌਣ ਠੀਕ ਹੈ ਕੌਣ ਗਲਤ ਹੈ ਅਦਾਲਤ ਤੈਅ ਕਰ ਲੂ, ਪਰ ਘੱਟੋ ਘੱਟ ਪਰਚਾ ਤਾਂ ਦਰਜ ਹੋਵੇ। ਇਹਦਾ ਮਤਲਬ ਕਿ ਕਿੰਨਾ ਰਸੂਖ ਹੈ ਉਸ ਪਰਿਵਾਰ ਦਾ ਕਿ ਪਰਚਾ ਤੱਕ ਨਹੀਂ ਦਰਜ ਹੋ ਰਿਹਾ, ਔਰ ਸਰਕਾਰ ਰੋਜ਼ ਦਾਅਵੇ ਕਰਦੀ ਹੈ, ਪੁਲਿਸ ਦਾਅਵੇ ਕਰਦੀ ਹੈ, ਉਹ ਪਰਚਾ ਨਹੀਂ ਦਰਜ ਕਰ ਰਹੇ।
ਬਿਲਕੁਲ ਬਿਲਕੁਲ, ਕਿਉਂਕਿ ਰਸੂਖ ਆ, ਇਸੇ ਕਰਕੇ ਹੀ ਨਾ ਤਾਂ ਹਜੇ ਤੱਕ ਪਰਚਾ ਹੋਇਆ। ਪਰਚਾ ਕਰ ਲਓ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋ ਜੂਗੀ। ਜੇ ਮੁੰਡਾ ਠੀਕ ਹੋਇਆ ਤਾਂ ਭਾਈ ਮੁੰਡੇ ਦਾ ਪਰਚੇ ਚੋਂ ਨਾਂ ਨਿਕਲ ਜੂਗਾ, ਔਰ ਜੇ ਮੁੰਡੇ ਤੇ ਕਾਰਵਾਈ ਕਰਨੀ ਬਣਦੀ ਹੈ, ਘੱਟੋ ਘੱਟ ਇੰਨਾ ਕੁ ਤਾਂ ਬੰਦੇ ਨੂੰ ਸੰਤੋਸ਼ ਹੋਵੇ, ਇੰਨਾ ਕੁ ਤਾਂ ਬੰਦੇ ਨੂੰ ਭਰੋਸਾ ਹੋਵੇ ਕਿ ਸਾਡੇ ਲਈ ਸਿਸਟਮ ਕੰਮ ਕਰ ਰਿਹਾ ਔਰ ਅਸੀਂ ਇੱਕ ਕੰਪਲੇਂਟ ਦਿੱਤੀ ਹੈ ਔਰ ਕੰਪਲੇਂਟ ਰਜਿਸਟਰ ਹੋਣ ਤੋਂ ਬਾਅਦ ਪੁਲਿਸ ਕਾਰਵਾਈ ਕਰ ਰਹੀ ਹੈ। ਔਰ ਪਰ ਇਹੋ ਜਿਹਾ ਹੈ ਹੀ ਨਹੀਂ, ਇਸੇ ਕਰਕੇ ਹੀ ਤਾਂ ਸਿਮਰਨ ਜੀ ਲੋਕਾਂ ਦਾ ਵਿਸ਼ਵਾਸ ਉੱਠ ਰਿਹਾ ਪੂਰੇ ਸਿਸਟਮ ਦੇ ਉੱਪਰੋਂ, ਤਾਂ ਜ਼ਰੂਰ ਲੋੜ ਹੈਗੀ ਹੈ ਹੋਵੇ ਕਾਇਮ।
ਬਿਲਕੁਲ, ਮੈਂ ਇਹ ਵੀ ਚਾਹੂੰਗਾ ਕਿ ਤੁਸੀਂ ਵੀ ਕੋਸ਼ਿਸ਼ ਕਰਦੇ ਰਹੋ ਵਿਕਰਮ, ਔਰ ਅਸੀਂ ਵੀ ਇਹ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਜੇ ਉਹਦਾ ਪਰਿਵਾਰ ਗੱਲਬਾਤ ਕਰਨਾ ਚਾਹੁੰਦਾ, ਮੁੰਡਾ ਸਾਹਮਣੇ ਆਵੇ, ਪਰਿਵਾਰ ਸਾਹਮਣੇ ਆਵੇ ਔਰ ਆਪਦਾ ਪੱਖ ਰੱਖਣ ਕਿ ਆਖਰ ਇਹ ਕਿਉਂ ਹੋਇਆ, ਕੌਣ ਗਲਤ ਹੈ, ਕੀ ਉਹਦਾ ਦੋਸਤ ਗਲਤ ਹੈ, ਮੁੰਡਾ ਗਲਤ ਹੈ, ਕਿਵੇਂ ਵੀਡੀਓ ਲੀਕ ਹੋਈ। ਪਰ ਇਹ ਇੱਕ ਗੱਲ ਤਾਂ ਸ਼ੋਰ ਹੈ ਕਿ ਵੀਡੀਓ ਬਾਹਰ ਆਈ ਔਰ ਉਹ ਮੁੰਡੇ ਦੇ ਫੋਨ ਚੋਂ ਆਈ, ਕਿਉਂਕਿ ਕੁੜੀ ਨੇ ਮੁੰਡੇ ਨੂੰ ਭੇਜੀ ਸੀ, ਇਹ ਤੁਸੀਂ ਦੱਸ ਰਹੇ ਸੀ ਜਿਵੇਂ,
ਜੀ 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 ਬਿਲਕੁਲ ਬਿਲਕੁਲ।
ਜਾਂ ਉਹਨਾਂ ਨੇ ਬਣਾਈ ਸੀ।
ਕੁੜੀ ਨੇ ਵੀ, ਕੁੜੀ ਨੇ ਖੁਦ, ਸਿਮਰਨ ਜੀ, ਆਮ ਤੌਰ ਤੇ ਆਪਾਂ ਦੇਖੋ ਇਸ ਯੁੱਗ ਦੇ ਵਿੱਚ ਕਹਿੰਦੇ ਆ ਕਿ ਕੁੜੀਆਂ ਮੁੰਡੇ ਮੁੱਕਰ ਜਾਂਦੇ, ਉਹ ਕਹਿੰਦੇ ਕਿ ਜੀ AI ਦੇ ਨਾਲ ਵੀਡੀਓ ਬਣਾ ਲਈ ਜੀ ਸਾਡੀ, ਆਮ ਤੌਰ ਤੇ ਅਸੀਂ ਦੇਖਦੇ ਹਾਂ ਰੋਜ਼। ਪਰ ਉਹ ਕੁੜੀ ਸ਼ਰੇਆਮ ਮੰਨ ਰਹੀ ਹੈ, ਉਹ ਕਹਿੰਦੀ ਕਿ ਬਿਲਕੁਲ ਮੈਂ ਕੀਤਾ, ਕਹਿੰਦੀ ਮੇਰੇ ਨਾਲ ਉਹਨੇ ਕੀਤੀਆਂ ਸਾਰੀਆਂ ਇਹ ਚੀਜ਼ਾਂ, ਮੈਂ ਵੀਡੀਓਜ਼ ਮੇਰੀ ਹੈ, ਉਹ ਮੇਰੀ ਤੌਰ ਉਸੇ ਮੁੰਡੇ ਪ੍ਰਭ ਦੀ ਹੈ ਔਰ ਫੋਟੋਜ਼ ਵੀ ਹੈਗੀਆਂ। ਔਰ ਉਹ ਕਹਿੰਦੀ ਕਿ ਮੈਂ ਫੇਥ ਕਰਕੇ ਉਹਦੇ ਨਾਲ ਸਭ ਕੁਝ ਕੀਤਾ, ਪਰ ਉਹਨੇ ਮੇਰਾ ਫੇਥ ਜਿਹੜਾ ਉਹ ਬ੍ਰੇਕ ਕੀਤਾ। ਉਹ ਚੀਜ਼ ਇਹ ਸ਼ਰੇਆਮ ਮੰਨਦੀ ਕਿ AI generated videos ਨਹੀਂ ਗੀਆਂ, ਇਹ ਇਹਦੀਆਂ ਵੀਡੀਓਜ਼ ਨੇ, ਕੁੜੀ ਕਹਿ ਰਹੀ ਹੈ, ਸ਼ਰੇਆਮ ਮੰਨਦੀ ਹੈ ਉਹ। ਪਰ ਉਹ ਕਹਿੰਦੀ ਕਿ ਉਹਨੇ ਟਰਸਟ ਤੋੜਿਆ, ਉਹਨੇ ਸਾਰਾ ਕੁਝ ਇਹ ਕੁਝ ਕੀਤਾ ਮੇਰੇ ਨਾਲ, ਤਾਂ ਹੁਣ ਉਹਦੇ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਬਹੁਤ ਧੰਨਵਾਦ ਵਿਕਰਮ ਜੀ, ਤੁਸੀਂ ਗੱਲਬਾਤ ਕੀਤੀ ਔਰ ਉਮੀਦ ਕਰਦੇ ਹਾਂ ਕਿ ਇਸ ਕੁੜੀ ਨੂੰ ਇਨਸਾਫ ਮਿਲੇ ਔਰ ਮੁੰਡੇ ਦਾ ਪਰਿਵਾਰ ਆ ਕੇ ਆਪਦੀ ਗੱਲ ਰੱਖੇ ਸਾਹਮਣੇ।
Thank you ਸਿਮਰਨ ਭਾਜੀ, thank you so much ਜੀ।
Thank you so much.